ਅੱਜ ਉਹ ਕੰਦੇ ਜਿੱਥੇ ਕੰਦ ਹੋਈ ਹੈ ਉੱਥੇ ਉਹ ਕੰਦਾਂ ਨੇ ਸਾਰਾ ਕੁਝ ਇਹ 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 ਸੈਣ ਹੈ ਅੱਜ ਵਸਾ ਗਏ ਇਹ ਫੂਨ ਜਿਹੜੇ ਕਰਦਾ ਐਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇੱਕ ਵੀਡੀਓ ਤੁਸੀਂ ਸਾਰੀ ਸੰਗਤ ਨੇ ਦੇਖੀ ਜਿਹੜੀ ਵਾਇਰਲ ਹੋਈ ਆ ਵੀ ਇੱਕ ਗ੍ਰੰਥੀ ਸਿੰਘ ਬਜ਼ੁਰਗ ਨੇ ਜਿਹੜੇ ਉਹਨਾਂ ਦੀ ਉਹਦਾ ਦਾ ਭਤੀਜਾ ਜਿਹੜਾ ਵਾ ਉਹ ਦਾੜੇ ਦੀ ਬੇਦਵੀ ਕਰ ਰਿਹਾ ਤੇ ਕੁੱਟਮਾਰ ਕਰ ਰਿਹਾ ਕੱਲ ਦਾ ਸਾਨੂੰ ਸਿੰਘਾਂ ਦੱਸਿਆ ਸੀਗਾ ਅਸੀਂ ਜਿਹੜਾ ਵਾ ਅੱਜ ਬਿਲਕੁਲ ਤਿਆਰ ਸੀਗੇ ਇਵੇਂ ਅਸੀਂ ਤਰਪੇ ਸੀਗੇ ਤੇ ਸਾਨੂੰ ਅਸੀਂ ਕਿਸੇ ਨੂੰ ਕਿਹਾ ਸੀ ਸਾਨੂੰ ਨੰਬਰ ਜਿਹੜਾ ਬਾਪੂ ਜੀ ਦਾ ਮਿਲਿਆ ਜਦੋਂ ਅਸੀਂ ਇਹਨਾਂ ਨੂੰ ਫੋਨ ਕੀਤਾ ਬਾਪੂ ਜੀ ਨੂੰ ਤੇ ਫੋਨ ਕਰਕੇ ਅਸੀਂ ਕਿਹਾ ਕਿ ਇਸ ਤਰ੍ਹਾਂ ਅਸੀਂ ਆ ਰਹੇ ਹਾਂ ਤੇ ਜੋ ਵੀ ਮਸਲਾ ਤੁਹਾਡਾ ਅਸੀਂ ਹੱਲ ਕਰਾਂਗੇ ਤੁਹਾਡੀ ਮਦਦ ਕਰਨੀ ਹੈ ਤੇ ਬਾਪੂ ਜੀ ਦੇ ਵੱਲੋਂ ਸਾਨੂੰ ਮਨਾ ਕਰ ਦਿੱਤਾ ਗਿਆ ਮਿਲਣ ਤੋਂ ਇਹ ਕਹਿ ਕੇ ਕਿ ਸਾਡਾ ਪਰਿਵਾਰ ਦਾ ਮਸਲਾ ਪਰ ਜਦਕਰ ਨੂੰ ਸਮਝਾਇਆ ਵੀ ਮਸਲਾ ਤੁਹਾਡਾ ਦੀ ਮਸਲਾ ਕਿਸਾਂ ਦਾ ਵਾ ਦਾੜੇ ਦਾਵਾ ਤੇ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਐਵੇਂ ਕਿਸੇ ਦੇ ਦਬਾਅ ਹੇਠ ਨਹੀਂ ਆਈਏ ਸਾਨੂੰ ਇਹ ਲੱਗਦਾ ਵੀ ਉਹਨਾਂ ਤੇ ਕੋਈ ਦਬਾਅ ਵਾ ਜਿਹੜਾ ਉਹ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਪਰ ਫਿਰ ਵੀ ਅਸੀਂ ਬਾਪੂ ਜੀ ਨਾਲ ਵਚਨ ਕੀਤਾ ਵਾ ਬਹੁਤ ਮੁਸ਼ਕਲ ਉਹਨਾਂ ਨੂੰ ਸਮਝਾਇਆ ਵਾ ਇਹ ਗੱਲ ਕਿ ਤੁਸੀਂ ਪਿੰਡ ਆਓ ਡਰੋ ਨਾ ਅਸੀਂ ਤੁਹਾਡੀ ਜਿਹੜੀ ਮੱਤਾ ਉਹ ਕਰਾਂਗੇ ਫਰੋਜਪੁਰ ਲਾਕੇ ਦੇ ਸਿੰਘਾਂ ਨਾਲ ਵੀ ਸਾਡੀ ਗੱਲ ਹੋਈ ਆ ਸੋ ਹੁਣ ਸ਼ਨੀਵਾਰ ਜਿਹੜਾ ਬਾਪੂ ਜੀ ਦੇ ਵੱਲੋਂ ਜਿਹੜਾ ਵਾ ਉਹ ਸਾਨੂੰ ਬੁਲਾਇਆ ਗਿਆ ਵਾ ਤੇ ਸ਼ਨੀਵਾਰ ਉਹਨਾਂ ਨੇ ਕਿਹਾ ਤੁਸੀਂ ਪਿੰਡ ਆਇਓ ਤੇ ਫਿਰ ਜਿਹੜੀ ਵੀ ਕਾਰਵਾਈ ਜਿਸ ਤਰੀਕੇ ਨਾਲ ਵੀ ਹੋਗੀ ਉਹ ਆਪਾਂ ਕਰਾਵਾਂਗੇ ਸਾਡੇ ਵੱਲੋਂ ਤਾਂ ਅੱਜ ਹੀ ਜਿਹੜੀ ਤਿਆਰੀ ਸੀ ਖਿੱਚੀ ਗਈ ਸੀ ਅਸੀਂ ਬਲਕਿ ਅਸੀਂ ਰਸਤੇ ਵਿੱਚ ਸੀਗੇ ਪਰ ਬਾਪੂ ਜੀ ਦੇ ਵੱਲੋਂ ਜਿਹੜਾ ਵਾ ਉਹ ਸਾਨੂੰ ਮਨਾ ਕਰ ਦਿੱਤਾ ਕਿ ਸੰਗਤ ਨੂੰ ਦੱਸਣ ਸਾਡਾ ਮਕਸਦ ਇਹ ਆ ਵੀ ਕੋਈ ਕਿਉਂਕਿ ਸੰਗਤ ਵੀਡੀਓ ਬਹੁਤ ਵਾਇਰਲ ਹੋਈ ਸਾਨੂੰ ਬਹੁਤ ਸੰਗਤ ਦੇ ਫੋਨ ਆ ਰਹੇ ਸੀਗੇ ਤੇ ਇਹ ਨਾਲ ਕੋ ਕਹੇ ਕਿ ਅਸੀਂ ਜਾ ਨਹੀਂ ਰਹੇ ਮਤਲਬ ਵਾਸਤੇ ਜੇ ਅਸੀਂ ਗਏ ਨਹੀਂ ਪਰ ਉਹਨਾਂ ਦਾ ਬਾਪੂ ਜੀ ਦਾ ਕਹਿਣਾ ਵਾ ਕਿ ਤੁਸੀਂ ਸ਼ਨੀਵਾਰ ਜਿਹੜਾ ਵਾ ਉਹ ਮੇਰੇ ਪਿੰਡ ਆਇਓ ਤੇ ਫਿਰ ਆਪਾਂ ਬੈਠ ਕੇ ਗੱਲ ਕਰਾਂਗੇ ਕਿਸ ਤਰੀਕੇ ਨਾਲ ਜਿਹੜੀ ਕਾਰਵਾਈ ਆ ਉਹ ਕਰਾਉਣੀ ਆ ਕਿ ਨਹੀਂ ਕਰਾਉਣੀ ਕਿਉਂਕਿ ਬਾਪੂ ਜੀ ਦਾ ਭਤੀਜਾ ਵਾ ਜਿਹੜਾ ਬਾਪੂ ਜੀ ਦੇ ਗੱਲ ਪਿਆ ਸੋ ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਇਸ ਤਰੀਕੇ ਨਾਲ ਸਾਡੇ ਘਰ ਦੇ ਵਿੱਚ ਲੜਾਈ ਜਿਹੜੀ ਆ ਹੁੰਦੀ ਰਹੀ ਆ ਪਰ ਜਿਹੜੀ ਵੱਡੀ ਦੁੱਖ ਦੀ ਗੱਲ ਆ ਵੀ ਉਹਨਾਂ ਦੇ ਦਾੜੇ ਨੂੰ ਇਸ ਤਰੀਕੇ ਦੇ ਨਾਲ ਪਟਣਾ ਕੇਸਾਂ ਦੀ ਬੇਦਬੀ ਕਰਨੀ ਕੋਟਮਾਰ ਕਰਨੀ ਬਿਰਗ ਦੀ ਉਹ ਬੜੀ ਮਾੜੀ ਤੇ ਮੰਦਪਾਗੀ ਸੀ ਉਹ ਦੇਖ ਕੇ ਹਰ ਇੱਕ ਸਿੱਖ ਦਾ ਜਿਹੜਾ ਹਿਰਦਾ ਬਲਉਂਦ ਰਿਆ ਗਿਆ ਸੀਗਾ ਸੋ ਸੰਗਤ ਨੇ ਸਾਨੂੰ ਹੁਕਮ ਲਾਇਆ ਸੀ ਪਰ ਹੁਣ ਮੈਂ ਸੰਗਤ ਨੂੰ ਦੱਸਣ ਵਾਸਤੇ ਜਿਹੜੀ ਵੀਡੀਓ ਇਹ ਪਾ ਰਿਹਾ ਵੀ ਸ਼ਨੀਵਾਰ ਜਿਹੜਾ ਬਾਪੂ ਜੀ ਨੇ ਸਾਨੂੰ ਉੱਥੇ ਫਰੋਜਪੁਰ ਲੱਕੇ ਜਿਹਦਾ ਉਹਦਾ ਪਿੰਡ ਉੱਥੇ ਬੁਲਾਇਆ ਵਾ ਤੇ ਸ਼ਨੀਵਾਸੀ ਜਾ ਕੇ ਜੋ ਵੀ ਮਸਲਾ ਵਾ ਉਹ ਸਾਰਾ ਸੰਗਤ ਦੇ ਸਾਹਮਣੇ ਰੱਖ ਦਿਆਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ